ਅੱਗੇ ਅਸੀਂ ਅੱਜ ਜਿਹੜੀ 8 ਦਸੰਬਰ ਦੀ ਜਿਹੜੀ ਇੱਕ ਮਹਤਵਪੂਰਨ ਘਟਨਾ ਘਟੀ ਸੀ ਉਹ ਕੌਸ਼ਲਾ ਦੇ ਵਿੱਚ ਬਹੁਤ سارے-ਸਾਰੇ ਗਾਵਾਂ ਦੀ ਮੌਤ ਹੋ ਗਈ ਸੀ। ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਜਿਹੜੀ ਸਾਰੀ ਤਫ਼ਤੀਸ਼ ਔਰ ਡਾਕਟਰ ਦੀ ਸਾਰੇ ਪੋਸਟਮਾਰਟਮ ਰਿਪੋਰਟ ਔਰ ਜਿਹੜਾ ਅਸੀਂ ਤੈਹ ਤੱਕ ਤੁਹਾਨੂੰ ਵਾਦਾ ਕੀਤਾ ਸੀਗਾ ਕ੍ਰਿਸੀ ਸਾਰੀ ਦੀ ਸਾਰੀ ਕਹਾਣੀ ਕਲੀਅਰ ਕਰਾਂਗੇ ਕਿ ਇਹਦੇ ਪਿੱਛੇ ਕਾਰਨ ਕੀ ਰਿਹਾ ਇੰਨੀਆਂ ਮੌਤਾਂ ਕਿਵੇਂ ਹੋ ਗਈਆਂ ਜੋ ਸਾਡੀ ਤਫ਼ਤੀਸ਼ ਦੇ ਵਿੱਚ ਆਇਆ ਸੀ ਅੱਜ ਉਸ ਦੇ ਬਾਰੇ ਤੁਹਾਨੂੰ ਡੀਟੇਲ ਦੇ ਵਿੱਚ ਜਾਣਕਾਰੀ ਦੇਣਾ ਚਾਹ ਰਹੇ ਹਾਂ ਮੈਂ ਪਹਿਲਾਂ ਦੱਸਣਾ ਚਾਹਾਂਗੀ ਜਿਸ ਦਿਨ ਹੀ ਸਾਨੂੰ ਇਹ ਇਨਫੋਰਮੇਸ਼ਨ ਆਈ ਇਮੀਡੀਏਟਲੀ ਸਾਡੀਆਂ ਪੁਲਿਸ ਟੀਮਾਂ ਜੜੀਆਂ ਮੌਕੇ ਤੇ ਪਹੁੰਚਦੀਆਂ ਨੇ ਸਾਡੀ ਮਲਟੀਪਲ ਟੀਮਸ ਬਣਦੀਆਂ ਨੇ ਸਭ ਤੋਂ ਪਹਿਲਾਂ ਸਾਡਾ ਕੰਮ ਸੀ ਜਿਹੜਾ rescuer ਕਰਨਾ ਜਿਹੜੀਆਂ ਸਿੱਖ ਨਾਵਾਂ ਨੇ ਜਿਨ੍ਹਾਂ ਨੂੰ ਅਸੀਂ ਬਚਾ ਸਕਦੇ ਹਾਂ ਡਾਕਟਰ ਸਾਹਿਬ ਦੀ ਟੀਮ ਵੀ ਉੱਥੇ ਪਹੁੰਚੀ ਹੈ ਬਚਨੇ ਡਾਕਟਰਾਂ ਦੀ ਟੀਮ ਉੱਥੇ ਸੀ ਮੌਕੇ ਤੇ ਅਸੀਂ ਉਹਨਾਂ ਦਾ rescuer ਦਾ ਕੰਮ ਸ਼ੁਰੂ ਕੀਤਾ ਔਰ ਜਿਹੜੇ ਨਾਵਾਂ ਦੀ ਮੌਤ ਹੋ ਚੁੱਕੀ ਸੀ ਉਹਨਾਂ ਦੀਆਂ ਜਿਹੜੀਆਂ ਡੈਡ ਬਾਡੀਜ਼ ਸੀਗੀਆਂ ਉਹਨਾਂ ਨੂੰ ਟ੍ਰਾਂਸਪੋਰਟ ਕਰਕੇ ਪੋਸਟਮਾਰਟਮ ਵਾਸਤੇ ਗੜਵਾਸੂ ਲੁਧਿਆਣੇ ਉਥੇ ਪਹੁੰਚਾਇਆ ਗਿਆ ਤਾਂ ਕਿ ਉਹਨਾਂ ਦਾ ਇੱਕ ਚੰਗੀ ਉਹਦੇ ਬੈਸਟ ਜਿਹੜੇ ਡਾਕਟਰ ਦਾ ਬੋਰਡ ਬਣ ਕੇ ਉਸ ਨੂੰ ਪੋਸਟਮਾਰਟਮ ਹੋ ਸਕੇ ਇਸ ਤੋਂ ਬਾਅਦ ਅਸੀਂ ਨਾਲ ਦੀ ਨਾਲ ਹੀ ਤੁਰੰਤ ਐਫ ਆਈ ਆਰ ਰਜਿਸਟਰ ਕੀਤੀ 264 ਮਾ 24 ਪੀਐਸਟੀ ਥਾਣੇ ਦੇ ਵਿੱਚ ਔਰ ਇਹਦੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ मौके ਤੇ ਵੀਡੀਓਗ੍ਰਾਫੀ ਕਰਾਈ ਗਈ ਜਿਹੜੇ ਉਥੇ ਸੀਸੀਟੀਵੀ ਫੁਟੇਜ ਸਾਨੂੰ ਮਿਲੀਆਂ ਉਹਨਾਂ ਦੇ ਉੱਪਰ ਟੀਮਸ ਲਗਾ ਦਿੱਤੀਆਂ ਗਈਆਂ ਔਰ ਉਹਦੇ ਵਿੱਚ ਜੋ ਵੀ ਸਾਨੂੰ ਕੋਈ ਕਲੂਜ਼ ਮਿਲ ਰਹੇ ਸੀ ਜਿੰਨੇ ਵੀ ਲੋਕ ਉੱਥੇ ਆਏ ਗਊਸ਼ਾਲਾ ਦੇ ਵਿੱਚ ਉਹਨਾਂ ਦੀ ਪੁੱਛਗਿੱਛ ਸ਼ੁਰੂ ਕਰ ਦਿੱਤੀ ਗਈ ਸਾਡੇ ਵੱਲੋਂ ਕੁੱਲ 33 ਬੰਦਿਆਂ ਦੀ ਪੁੱਛਗਿੱਛ ਕੀਤੀ ਗਈ ਔਰ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਵੀ ਸਾਨੂੰ ਕੋਈ ਇਦਾਂ ਕਿਸੇ ਦੀ ਕੋਈ ਮੈਲਾਫਾਈਡ ਨਹੀਂ ਸਾਹਮਣੇ ਆਈ ਤੇ ਜਦੋਂ ਪੋਸਟਮਾਰਟਮ ਹੋਇਆ گاਵਾਂ ਦੇ ਸ਼ਬਦਾਂ ਤੇ ਉਸ ਪੋਸਟਮਾਰਟਮ ਰਿਪੋਰਟ ਬੜੀ ਕਲੀਅਰ ਕੱਟ ਰਿਪੋਰਟ ਸਾਨੂੰ ਮਿਲੀ ਹੈ ਜੋ ਡਾਕਟਰ ਸਾਹਿਬ ਤੁਹਾਨੂੰ ਅੱਗੇ ਹੋਰ ਡਿਟੇਲ ਦੇ ਵਿੱਚ ਦੱਸਣਗੇ ਜਿਹਦੇ ਵਿੱਚ ਉਹ ਕਾਰਨ ਸੀਗੇ ਉਹ ਉਹ ਬੇਸਿਕਲੀ ਜਿਹੜੀ ਉਹਨਾਂ ਦੀ ਆਲਰੇਡੀ ਕੰਡੀਸ਼ਨ ਸੀ ਗਵਾਂ ਦੀ ਔਰ ਪਲੱਸ ਜਿਹੜਾ ਉਹਨਾਂ ਦਾ ਜਿਹੜਾ ਫੌਡਰ ਸੀ ਗ੍ਰੀਨ ਫੌਡਰ ਸੀਗਾ ਉਸ ਦੇ ਵਿੱਚ ਜਿਹੜਾ ਯੂਰੀਆ ਨਾਈਟ੍ਰੇਟ ਕੰਟੈਂਟ ਹੈ ਉਹਦੇ ਕਾਰਨ ਕਰਕੇ ਹੋਇਆ ਇਸ ਤੋਂ ਇਲਾਵਾ ਸੀ ਮੌਕੇ ਤੋਂ ਹੀ ਜਿਹੜੇ ਉਸ ਦਿਨ ਕਾਫੀ ਸੈਂਪਲਸ ਕਲੈਕਟ ਕਰੇ ਸੀਗੇ ਉਹਨਾਂ ਸੈਂਪਲਸ ਦਾ ਵੀ ਸੀ ਟੈਸਟਿੰਗ ਕਰਵਾਈ ਹੈ ਜਿਵੇਂ ਆਰ ਡੀ ਡੀ ਐ ਲੈਬ ਜਲੰਧਰ ਹੈ ਉੱਥੋਂ ਵੀ ਸਾਨੂੰ ਰਿਜ਼ਲਟ ਆਏ ਉਹ ਵੀ ਤੁਹਾਨੂੰ ਡਾਕਟਰ ਸਾਹਿਬ ਐਕਸਪਲੇਨ ਕਰਨਗੇ ਡਿਟੇਲਸ ਦੇ ਵਿੱਚ ਅਸੀਂ ਮੋਹਾਲੀ ਐਸਐਸਐਲ ਸਾਡੀ ਲੈਬ ਹੈ ਉਥੋਂ ਵੀ ਕੈਮਿਸਟਰੀ 익ਸਪੋਰਟਸ ਬੁਲਾਈ ਜਿਨ੍ਹਾਂ ਨੇ ਇਥੋਂ ਸੈਂਪਲਸ ਉਠਾਏ ਉਹਨਾਂ ਦੀ ਵੀ ਅਸੀਂ ਰਿਪੋਰਟ ਇੱਕ ਦੋ ਦਿਨਾਂ ਦੇ ਵਿੱਚ ਆ ਜਣੀ ਪਰ ਸਪਸ਼ਟ ਰਿਪੋਰਟ ਸਾਨੂੰ ਆਲਰੇਡੀ ਪੋਸਟਮਾਰਟਮ ਦੀ ਆਰਡਰ ਦੇ ਕੁਝ ਸੈਂਪਲਸ ਆਰ ਡੀਐਲ ਦੇ ਆ ਚੁੱਕੀ ਹੋਈ ਹੈ ਇਸ ਤੋਂ ਇਲਾਵਾ ਤਫ਼ਤੀਸ਼ ਦੇ ਦੌਰਾਨ ਸਾਨੂੰ ਚਾਰ ਲੋਕਾਂ ਦੇ ਵੀ ਪੁੱਛਗਿੱਛ ਦੇ ਵਿੱਚ ਪਤਾ ਲੱਗਿਆ ਕਿ ਜਿਸ ਢਾਲ ਤੋਂ ਗਊਸ਼ਾਲਾ ਤੇ ਸਪਲਾਈ ਹੋ ਰਹੀ ਸੀ ਇਹ ਚਾਰੇ ਜਿਵੇਂ ਕਿ ਉਹਨਾਂ ਬੰਦਿਆਂ ਨੂੰ ਅਸੀਂ ਸ਼ਾਮਲ ਕੀਤਾ ਜਿਨ੍ਹਾਂ ਨੇ ਇਸੇ ਤਾਰਫ਼ ਤੋਂ ਉਸੇ ਦਿਨ ਹੀ ਚਾਰਾ ਲੈ ਕੇ ਗਏ ਸੀਗੇ ਉਹਨਾਂ ਬੰਦਿਆਂ ਦੀ ਵੀ ਅਸੀਂ ਚਾਰਜ ਨੇ ਦੀ ਪੁੱਛਗਿੱਛ ਕੀਤੀ ਉਹ ਨਾਮ ਅਸੀਂ ਖੁਲਾਸਾ ਰਿਪੋਰਟ ਦੇ ਵਿੱਚ ਹੀ ਹੋਇਆ ਹੋਵੇਗਾ ਵੀ ਡੋਨਟ ਵਾਂਟ ਟੂ ਡਿਸਕਲੋਸ ਦੇ ਨੇਮਸ ਤੇ ਉਹਨਾਂ ਨੂੰ ਹੀ ਪੁੱਛਗਿੱਛ ਦੇ ਵਿੱਚ ਅਸੀਂ ਇਨਕਲੂਡ ਕੀਤਾ ਤੇ ਦੇ ਸੈਡ ਕਿ ਅਸੀਂ ਸੇਮ ਲਈ ਚਾਰਾ ਲੈ ਕੇ ਗਏ ਤੇ ਉਹਨਾਂ ਦੇ ਗਊਆਂ ਵੀ ਬਿਮਾਰ ਹੋ ਗੀਆਂ ਤੇ ਦੋ ਦਿਨਾਂ ਵਿੱਚੋਂ ਗਊਆਂ ਦੀ ਮੌਤ ਹੋ ਗਈ ਸੋ ਇਹ ਵੀ ਇੱਕ ਕਨੈਕਟਿੰਗ ਐਵਿਡੈਂਸ ਹੈਗਾ ਕਿ ਇਹ ਜਿਹੜਾ ਕਿਸੇ ਦੀ ਵੀ ਕੋਈ ਗਊਸ਼ਾਲਾ ਦੇ ਵਿੱਚ ਕਿਸ ਨੂੰ ਦੇ ਕੇ ਕੁਝ ਖਾ ਖਵਾ ਕੇ ਨਹੀਂ ਮੈਲਾਫਾਈਡ ਆਈ ਕਿਸੇ ਦੀ ਇਟ ਵਾਸ ਗ੍ਰੀਨ ਫੌਟਰ ਜਿਹੜਾ ਉੱਥੋਂ ਗਿਆ ਉਹਦੇ ਵਿੱਚ ਹੀ ਪ੍ਰੋਬਲਮ ਸੀ ਇਸ ਤੋਂ ਇਲਾਵਾ ਜਿਹੜਾ ਮੌਕੇ ਤੇ ਡਾਕਟਰ ਸਾਹਿਬ ਨੇ ਟ੍ਰੀਟਮੈਂਟ ਕੀਤਾ ਸੀਗਾ ਉਹ ਟ੍ਰੀਟਮੈਂਟ ਕੀਤਾ ਸੀਗਾ ਨਾਈਟ੍ਰੇਟ ਦੇ ਰਿਲੇਟਡ ਉਸ ਟ੍ਰੀਟਮੈਂਟ ਨਾਲ ਕਾਫੀ ਸਾਰੇ ਗਾਵਾਂ ਨੂੰ ਬਚਾ ਲਿਆ ਗਿਆ ਜਦੋਂ ਤੇ ਇਹ ਪ੍ਰੂਵ ਹੁੰਦਾ ਸੀਗਾ ਕਿ ਜਿਹੜਾ ਉਹਨਾਂ ਦੇ ਅੰਦਰ ਚੀਜ਼ ਗਈ ਹੈ ਜਿਹਦੇ ਕਰਕੇ ਉਹਨਾਂ ਦੀ ਸਿਹਤ ਵਿਗੜੀ ਹੈ ਉਹ ਟ੍ਰੀਟਮੈਂਟ ਲਾਈਫ ਸੇਵ ਦਾ ਹੀ ਚੱਲ ਰਿਹਾ ਸੀ ਜਿਸ ਦੇ ਕਰਕੇ ਉਹ ਸਰਵਾਈਵ ਕਰੀਆਂ ਆਈਆਂ ਇਸੇ ਇਹ ਸਭ ਚਾਰੇ ਦੇ ਵਿੱਚ ਇਸੇ ਕਰ ਚਾਰਾ ਜੇ ਨਾਰਮਲ ਜੋ ਯੂਰੀਆ ਪਿੰਦਾ ਹੈਗਾ ਬਸਲਾ ਨੂੰ ਪਿੰਦਾ ਹੈਗਾ ਉਹੀ ਸੀਗਾ ਫੈਕਟਰਸ ਐਗਰਵੇਟ ਹੋ ਗਏ ਮੈਂ ਤੁਹਾਨੂੰ ਪੋਸਟਮਾਰਟਮ ਰਿਪੋਰਟ ਦਾ ਕੁਝ ਪਾਰਟ ਪੜ੍ਹ ਕੇ ਸੁਣਾ ਦਿੰਦੀ ਆ ਬਾਕੀ ਡਿਟੇਲ ਉਹਦੀ ਡਿਸਕਸ਼ਨ ਜਿਹੜੀ ਹੈਗੀ ਹੈ ਡਾਕਟਰ ਸਾਹਿਬ ਤੁਹਾਨੂੰ ਐਕਸਪਲੇਨ ਕਰਨਗੇ ਪੋਸਟਮਾਰਟਮ ਦਾ ਲਾਸਟ ਪਾਰਟ ਕਹਿੰਦਾ ਜੀ ਇੱਕ Uh, based on the aforesaid observations, it was concluded that the primary death of primary reason of death was frothy blood, which got aggravated by already present respiratory distress due to pneumonia and hydrated cyst in the lungs. All these got more complicated due to presence of nitrate in the fed fodder. The resultant condition, which started off with frothy blood, ended up with aspiration and consequent death due to hypoxia and respiratory failure doctors saab ton explain karan ge bhi eh sare factors jehda kallha khara chara penda si plus jehda us din us chare ch jehda hydia content si plus jehda mauke te jo asi kafi is tafteesh de vich asi ikatthe discuss karde reha ji tafteesh de vich kafi dungai na pata kita te kai sare factors common ho gaye ve uske rash bhi bahut ho gaya jo ਪਸ਼ੂ ਹੁੰਦੇ ਨੇ ਉਹਨਾਂ ਨੂੰ ਜਿਹੜਾ ਰਸ ਹੁੰਦਾ ਉਹਦੇ ਨਾਲ ਵੀ ਬਹੁਤ ਸਾਰਾ ਸ਼ੌਕ ਹੁੰਦਾ ਇਹ ਪਾਚਾਰਾ ਜਿਹੜਾ ਪਾਣ ਵੇਲੇ ਚੈੱਕ ਕਿਉਂ ਨਹੀਂ ਕੀਤਾ ਗਿਆ ਇਹ ਟਾਲ ਵਾਲੇ ਲਾਪਰਵਾਹੀ ਆ ਕਿ ਹਾਂਜੀ ਇਹ ਕਿਸ ਦੀ ਲਾਪਰਵਾਹੀ ਹੈਗੀ ਆ ਮੈਂ ਦੱਸੀ ਜੀ ਰੂਟੀਨ ਦੇ ਵਿੱਚ ਵੀ ਜਾ ਰਿਹਾ ਹੈਗਾ ਸੀਗਾ ਪਰ ਕਿਉਂਕਿ ਹਾਦਸਾ ਹੋ ਗਿਆ ਤੇ ਇਹ ਸਾਰੇ ਵੀ ਟੈਸਟਿੰਗ ਹੋਈ ਹੈ ਰੂਟੀਨ ਦੇ ਵਿੱਚ ਵੀ ਜਾ ਰਿਹਾ ਹੋਏਗਾ ਤੇ ਕੱਲਾ ਕਿਉਂਕਿ ਹਰਾਚਾਰਾ ਪਹਿਰੇ ਸੀਗਾ ਉਹਨਾਂ ਨੂੰ ਕੋਈ ਨਾਲ ਕੋਈ ਤੂੜੀ ਜਾਂ ਕੋਈ ਰੋਟੀ ਚੀਜ਼ ਨਹੀਂ ਸੀ ਪਹਿਰੀ ਹੈਗੀ ਸੋ ਇਸ ਕਰਕੇ ਇਹ ਇਹਨਾਂ ਵਾਸਤੇ ਥੋੜਾ ਹਾਨੀਕਾਰਕ ਹੋ ਗਿਆ ਪੌਂਸਲਾ ਪਰ ਬਾਈ ਮੰਨਦੀ ਐ ਇਸ ਚੀਜ਼ ਦੀ ਇਸ ਦੇ ਵਿੱਚ ਜੀ ਮੈਲਾਫਾਈਟ ਕਿਸੇ ਵੀ ਨਹੀਂ ਹੈਗੀ ਕਿਉਂਕਿ ਇਹ ਅਗਿਆਨਤਾ ਹੈ ਇਹ ਅਸੀਂ ਇਸੇ ਲਈ ਸਾਡੇ ਨਾਲ ਐਸਟੇਨ ਸਾਹਿਬ ਵੀ ਬੈਠੇ ਹੋਏ ਨੇ ਤਾਂ ਕਿ ਇਹਨਾਂ ਨੂੰ ਮੈਨੇਜਮੈਂਟ ਨੂੰ ਵੀ ਕੁਝ ਕੁਝ ਹੋਰ ਚੀਜ਼ਾਂ ਦੀ ਇੰਪਰੂਵਮੈਂਟ ਕਰਨ ਦੀ ਲੋੜ ਹੈ ਟਾਲ ਵਾਲਿਆਂ ਵਾਸਤੇ ਵੀ ਅਸੀਂ ਥੋੜੇ ਕੁਝ ਤੁਹਾਨੂੰ ਅਵੇਅਰਨੈਸ ਜਿਵੇਂ ਡਾਕਟਰ ਸਾਹਿਬ ਤੁਹਾਨੂੰ ਦੱਸਣਗੇ ਕਿ ਪੱਠਿਆਂ ਦਾ ਜਿਹੜਾ ਬਾਟਮ ਪਾਰਟ ਹੈ ਜਿਹਦੇ ਵਿੱਚ ਜਿਹੜਾ ਕੋਈ ਵੀ ਪੈਸਟਿਸਾਈਡ ਹੈ ਜਾਂ ਇਨਸੈਕਟਿਸਾਈਡ ਆ ਉਹਦਾ ਕਨਸੈਂਟ੍ਰੇਸ਼ਨ ਜਾਦੇ ਹੁੰਦੀ ਹੈ ਸੋ ਟਾਲ ਵਾਲਿਆਂ ਨੂੰ ਵੀ ਚਾਹੀਦਾ ਹੈਗਾ ਕਿ ਜਿਹੜਾ ਲੋਅਰ ਪਾਰਟ ਹੈ ਉਹ ਡਿਸਕਾਰਡ ਕਰਨ ਉਹ ਚਾਰੇ ਨੂੰ ਜਦੋਂ ਖੁੱਤਰਦੇ ਆ ਉਹਦੇ ਵਿੱਚ ਨਹੀਂ ਜਾਣਾ ਚਾਹੀਦਾ ਹੈਗਾ ਸੋ ਇਹ ਚੀਜ਼ਾਂ ਸਾਰੀਆਂ ਅਗਿਆਨਤਾ ਇਸ ਚੀਜ਼ ਦੀ ਨੋਲੇਜ ਨਾ ਹੋਣ ਕਰਕੇ ਇਸ ਚੀਜ਼ ਦੀ ਪ੍ਰੋਬਲਮ ਆਈ ਹੈ ਕਿਸੇ ਦਾ ਵੀ ਇਹਦੇ ਵਿੱਚ ਮੈਲਾਫਾਈਡ ਨਹੀਂ ਪਾਇਆ ਗਿਆ ਹੈ ਤੇ ਮੈਂ ਹੁਣ ਰਿਕੁਐਸਟ ਕਰੂੰਗੀ ਇੱਕ ਵਾਰੀ ਡਾਕਟਰ ਸਾਹਿਬ ਇਸ ਚੀਜ਼ ਨੂੰ ਥੋੜਾ ਡਿਟੇਲ ਨਾਲ ਤੁਹਾਨੂੰ ਡਿਸਕਸ ਕਰਦੇ ਨੇ ਜੋ ਮੈਡੀਕਲ ਕੰਡੀਸ਼ਨ ਸੀ ਔਰ ਜੋ ਪੋਸਟਮਾਰਟਮ ਰਿਪੋਰਟ ਹੈ ਸਾਹਮਣੇ ਮੇਰੇ ਨਾਲ ਬੈਠੇ ਸੀ ਨੇ ਬਟਰੀ ਅਫਸਰ ਖਵਾੜਾ ਬਟਖੂਜੀ ਮਰ ਇਹਨਾਂ ਨੂੰ ਫੋਨ ਕੀਤਾ ਅਸਟੈਂਟ ਸਾਹਨੇ ਅਸੀਂ ਡਾਕਟਰ ਆਪਣੇ ਇਥੋਂ ਭੇਜੇ ਇਲਾਜ ਕਰਨ ਵਾਸਤੇ ਉਹਨਾਂ ਦਾ ਇਲਾਜ ਸ਼ੁਰੂ ਕਰ ਦਿੱਤਾ ਕਹਿੰਦੇ ਮੇਨ ਟਾਈਮ ਮੈਨੂੰ ਸਸਪੈਂਡ ਹੋਇਆ ਡਿਸੀਜ਼ਰ ਦਾ ਤੇ ਮੈਂ ਡਾਕਟਰ ਨਾਲ ਕੰਡਕਟ ਕੀਤਾ ਜਦੋਂ ਸਾਰੇ ਬੂਸੇ ਇਕੱਠੇ ਇਨੇ ਬਿਮਾਰ ਹੁੰਦੇ ਆ ਉਹ ਸਾਡੇ ਮਨ ਚ ਆਈ ਉਹ ਕਿ ਨਾ ਕੋਈ ਜ਼ਹਿਰੀਲੀ ਚੀਜ਼ ਹੈਗੀ ਆ ਪੱਠਾ ਜੀ ਪੈ ਗਈ ਜਾਂ ਪੈ ਗਈ ਉਹਦਾ ਕਰਕੇ ਬਿਮਾਰ ਹੋਇਆ ਉਹ ਚ ਫਾਈਡਰੋਫਾਰਬਨ ਦੀ ਪਾਈਜਨਿੰਗ ਹੁੰਦੀ ਆ ਔਰ ਦਿਨੋ ਫਾਸਫੋਰਸ ਦੀ ਹੁੰਦੀ ਆ ਨਾਈਟ੍ਰੇਟ ਦੀ ਹੁੰਦੀ ਆ ਉਹਦੇ ਸਿੰਪਟਮ ਹੁੰਨੇ ਰਗ ਲੱਗ ਤਸੀਂ ਜੇ ਡਾਕਟਰ ਇਥੇ ਕਰਦੇ ਸੀ ਲੱਗਦਾ ਸਲਾਹ ਕੀਤੀ ਤੇ ਸਾਨੂੰ ਲੱਗਾ ਵੀ ਨਾਈਟ੍ਰੇਟ ਪਾਈਜਨਿੰਗ ਦਾ ਚਾਂਸਸ ਹੈਗੇ ਉਹਦੀ ਜਿਹੜੀ ਮੈਡੀਸਿਨ ਹੁੰਦੀ ਆ ਮੈਥਕਸਨ ਬਲੂ ਹੁੰਦੀ ਆ ਡੈਟ ਉਹ కెਮੀਕਲ ਆ ਮੈਡੀਸਿਨ ਹੈਗੀ ਉਹ కెਮੀਕਲ ਆ ਉਹ ਦਵਾਈਆਂ ਨੇ ਸਟੋਰ ਤੇ ਨਹੀਂ ਮਿਲਦੀ ਸਾਡੀ ਜਨੰਦਰ ਇੱਕ ਲੈਬ ਆ ਆਰ ਡੀ ਡੀ ਐਲ origional ਡਿਜੀਟ ਡਾਇਗਨੋਸਟਿਕਲ ਵਾਟਰੀ ਉਥੇ ਸਾਡੇ ਕੋਲ ਹੁੰਦੀ ਆ ਉਹ ਅਸੀਂ ਰਾਤ ਨੂੰ ਹੀ ਉਹਨਾਂ ਨਾਲ ਕੰਟੈਕਟ ਕੀਤਾ ਆਰ ਡੀ ਡੀ ਐਲ ਲੈਬ ਖਲਾਈ ਸੁਪਰੀਡੈਂਟ ਨੂੰ ਬੁਲਾਇਆ ਉਥੋਂ ਲੱਭ ਕੇ ਮੈਂ ਬਿਊ ਦੀ ਵਾਇਰ ਨਾਲ ਲੈ ਕੇ ਮੈਂ ਇੱਥੇ ਪਹੁੰਚਿਆ ਤੇ ਅਸੀਂ ਬਾਕੀ ਜਿਹੜੀਆਂ ਸੀਗਾ ਗੁਪਤਾਲ ਬਿਮਾਰ ਸੀ ਜਿਹੜਾ ਉਹਦਾ ਲਾਭ ਸ਼ੁਰੂ ਕੀਤਾ ਮੈਂ ਸਿੰਦੂ ਦੇ ਨਾਲ ਤੇ ਜਿਹੜੇ ਪਸ਼ੂ ਬਹੁਤ ਜ਼ਿਆਦਾ ਜਦੋਂ ਪਸ਼ੂ ਕੋਈ ਪਾਇਣੀ ਹੁੰਦੀ ਆ ਡਿਪੈਂਡ ਕਰਦਾ ਪਸ਼ੂ ਦੀ ਆਪਣੀ ਸਿਹਤ ਕਿਦਾਂ ਦੀ ਆ ਉਹਦਾ ਹਰ ਇੱਕ ਦੇ ਮੈਂਟੇ ਆਪੋ ਆਪਣੀ ਉਹਨੂੰ ਕਿ ਹੋਰ ਕਿ ਬਿਮਾਰੀਆਂ ਲੱਗ ਨਹੀਂ ਜੀ ਜਾਵਾ ਹੋਰ ਕਿ ਉਹਦੀ ਏਜ ਕਿੰਨੀ ਆ ਉਮਰ ਕਿੰਨੀ ਆ ਉਹ ਬਾਰੇ ਕਿੰਨੀ ਚੱਲ ਸਕਦਾ ਇਹ ਫੈਕਟਰ ਪਸ਼ੂ ਦੇ ਬਚਨ ਵਿੱਚ ਜਾਂ ਨਾ ਬਚਨ ਵਿੱਚ ਕਾਊਂਟ ਕਰਦੇ ਆ ਇਹ ਪਗੜੇ ਦੇ ਗੋਸ਼ਾਲਾ ਨੂੰ ਅਪੀਲ ਕੀ ਕਰਦੇ ਅੱਗੇ ਕਿਸ ਤਰ੍ਹਾਂ ਸਾਫ਼-ਸਾਧਰ ਰਹਿਣ ਇਹਨਾਂ ਚੀਜ਼ਾਂ ਤੋਂ ਉਹਦੇ ਵਾਸਤੇ ਜੀ ਇਹ ਇਹ ਲੋਕ ਇੱਕ ਤੇ ਆ ਵੀ ਕੋਈ ਵੀ ਹਰਾਕ ਕੱਲਾ ਨਹੀਂ ਪਾਉਣਾ ਚਾਹੀਦਾ ਕੌਸ਼ਲੇ ਕੋਸ਼ ਅਟੈਕ ਬੰਨ ਕੂੜੀ ਪੈਰੀ ਇੱਕ ਬੰਨ ਪੂਰੀ ਦੇ ਪਠੇ ਦੋਨੇ ਪੈ ਮਿਕਸ ਪਾਈ ਸੀ ਉੱਥੇ ਬਸੂ ਠੀਕ ਰਹਾ ਜਿੱਥੇ ਤੱਕ ਹਰਾ ਸੀ ਉੱਥੇ ਕੈ ਜੀਓਟੀ ਆਈ ਜੀਓ ਦੇ ਵਿੱਚ ਹੀ ਹਰ ਪੂਰੀ ਰਲੀ ਹੁੰਦੀ ਤੇ ਨਹੀਂ ਇਹ ਬੱਸ ਸਕਦੀ ਮੈਂ ਤੁਹਾਡਾ ਕਹਿਣਾ ਮਤਲਬ ਟੁੜੀ ਨਹੀਂ ਪਾਈ ਗਈ ਕੌਸ਼ਲ ਲੈ ਦੇ ਵਿੱਚ ਹਾਂਜੀ ਬੰਨ ਬਣ ਟੁੜੀ ਨਹੀਂ ਜਵੇ ਉਹਦਾ ਦੱਸਿਆ ਗੁਜਰਾ ਇਕੱਲਾ ਹਰਾ ਹੀ ਪਾਇਆ ਸੀ ਤੇ ਇੱਕ ਕੁਦਰਤੀ ਕੁ ਰੁਪਿਆ ਕੋਈ ਜਰਤ ਕੁਸ਼ ਅਗਿਆਨਤਾ ਜੀ ਦਾ ਮੈਡਮ ਨੇ ਕਿਹਾ ਕੁਝ ਕੁਦਰਤੀ ਕੁ ਰੁਪਿਆ ਮੈਂ ਅੰਗਲੀ ਨਾ ਅਗਿਆਨਤਾ ਜਦੀ ਹੈਗੀ ਚਲੋ ਤੇ ਕੁਝ ਕੁਦਰਤੀ ਕੁ ਰੁਪਿਆ ਨਾਈਟ੍ਰੇਟ ਆ ਗਿਆ ਉਹਦੇ ਵਿੱਚ ਨਾਲ ਤੇ ਕੋਈ ਖੋਰ ਕੇ ਆ ਫੈਕਟਰੀ ਵਾਲੇ ਦੇ ਵਿੱਚ ਤੇ ਇਹ ਕਿਹਾ ਜਦੋਂ ਖਰਾਬ ਕੱਲਾ ਹਰਾਨੀ ਬਣਾ ਜੇ ਤੂੰ ਜਰੂਰ ਪੋਣੀ ਚਾਹੀਦੀ ਆ ਨਾਲ ਫੀਲਡ ਪੋਣੀ ਚਾਹੀਦੀ ਆ ਜਿਹੜੀ ਇਸ ਕਦਰ ਨੂੰ ਰੋਕਣ ਵਾਸਤੇ ਉਹਦਾ ਜਿਹੜੇ ਪਸ਼ੂ ਦਾ ਇਲਾਜ ਕੀਤਾ ਉਹਦੇ ਨਾਲ ਪਸ਼ੂ ਵਾਕੇ ਠੀਕ ਵੀ ਹੋਏ ਆ ਉਹ ਤੋਂ ਸਾਡੀ ਗੱਲ ਦੀ ਪੁਸ਼ਟੀ